ਪਿੱਛੋਂ ਬਾਈਕ ਆ ਰਹੀ ਸੀ ਤੇ ਉਧਰੋਂ ਹੀ ਆਇਆ, ਪਿੱਛੋਂ ਟਿੱਪਰ ਆਇਆ। ਉਹ ਟਿੱਪਰ ਥੋੜ੍ਹਾ ਜਿਹਾ ਆਂਦਾ ਪਿਆ ਸੀ ਤੇ ਬਾਈਕ ਦੇ ਨਾਲ ਵੀ ਸਾਈਡ ਤੇ ਵੀ ਸਾਈਡ ਲੱਗ ਗਈ, ਬਾਂਹ ਤੇ ਬਾਂਹ ਤੇ ਵੱਜਿਆ ਆ ਕੇ, ਬਾਂਹ ਵੱਜੀ ਤੇ ਨਾਲ ਹੀ ਬਾਈਕ ਚੁਕੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਸੀ ਉਰਲੀ ਸਾਈਡ ਡਿੱਗ ਗਿਆ, ਜਨਾਨੀ ਪਰਲੀ ਸਾਈਡ ਡਿੱਗ ਗਈ, ਉਹ ਟਾਇਰ ਟੱਪ ਕੇ ਤੇ ਜਨਾਨੀ ਐਕਸੀਡੈਂਟ ਹੋ ਗਈ, ਮੌਤ ਹੋ ਗਈ।
ਮੇਰਾ ਨਾਮ ਸ਼ਮੀ ਵਿਸ਼ੇਸ਼, ਇੱਥੇ ਮੈਂ ਬਲਾਕ ਦਾ ਪ੍ਰੈਜ਼ੀਡੈਂਟ ਹਾਂ ਭਾਜਪਾ ਦਾ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਆਏ ਦਿਨੀ ਸਾਡੇ ਇਲਾਕੇ ਵਿੱਚ ਬਹੁਤ ਹਾਦਸੇ ਹੋ ਰਹੇ ਆ, ਐਕਸੀਡੈਂਟਲੀ ਹਾਦਸੇ, ਚੋਰੀਆਂ ਦੀਆਂ ਘਟਨਾਵਾਂ। ਇਹਦੇ ਵਿੱਚ ਪ੍ਰਸ਼ਾਸਨ ਨੂੰ ਜਾਗਰੂਕ ਹੋ ਕੇ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ। ਇਹ ਜੋ ਓਵਰ ਸਪੀਡ ਨਾਲ ਇਹ ਜੋ ਟਿੱਪਰ ਚਾਲਕ ਟਿੱਪਰ ਚਲਾਉਂਦੇ ਆ, ਉਹਦੇ ਨਾਲ ਇੱਕ ਆਮ ਨਾਗਰਿਕ ਜਿਹੜਾ ਉਹ ਘਰੋਂ ਆ ਕੇ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ। ਇਹਦੇ ਵਿੱਚ ਮੈਂ ਇਹੀ ਮੰਗ ਕਰਦਾ ਕਿ ਜੋ ਇਹ ਮੰਦਭਾਗੀ ਘਟਨਾ ਹੋਈ ਆ, ਇੱਕ ਤਾਂ ਬਹੁਤ ਦੁਖਦ ਘਟਨਾ। ਇਹ ਇਹ ਢਾਡਿਆਂ ਦੇ ਪਤਾ ਲੱਗਾ ਕਿ ਇਹ ਢਾਡਿਆਂ ਦੇ ਆ, ਰਾਧਾ ਸਵਾਮੀ ਸਤਸੰਗ ਘਰ ਤੋਂ ਸਤਸੰਗ ਸੁਣ ਕੇ ਦੋਨੇ ਜੀ ਆ ਰਹੇ ਸੀਗੇ, ਜਿਹਦੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਲੋਕਾਂ ਤੋਂ ਕਿ ਆ ਆ ਕੇ ਉਹਨਾਂ ਨੂੰ ਮਤਲਬ ਕਿ ਪਿੱਛੋਂ ਓਵਰ ਸਪੀਡ ਟਿੱਪਰ ਆਇਆ ਤੇ ਉਹਨਾਂ ਨਾਲ ਟੱਕਰ ਲਾ ਕੇ ਉਹ ਲੇਡੀਜ਼ ਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ ਆ, ਤੇ ਜਿਹੜੇ ਉਹਨਾਂ ਦੇ ਹਸਬੰਡ ਆ ਜਾਂ ਪਤਾ ਨਹੀਂ ਕੌਣ ਆ, ਉਹਨਾਂ ਦੇ ਰਿਲੇਟਿਵ ਸੀਗੇ, ਉਹ ਮ- ਪ੍ਰਸ਼ਾਸਨ ਨੇ ਹਸਪੀਟਲ ਰੈਫਰ ਕੀਤੇ ਆ। ਉਹਦੇ ਬਾਰੇ ਜਾਣਕਾਰੀ ਪ੍ਰਸ਼ਾਸਨ ਦੇ ਸਕਦਾ ਜੀ।
ਮੈਂ ਐਸਆਈ ਗੁਰਵਿੰਦਰਜੀਤ ਸਿੰਘ, ਥਾਣਾ ਹਾਜੀਪੁਰ। ਅੱਜ ਇੱਕ ਟੈਲੀਫੋਨ ਥਾਣੇ ਮਸੂਲ ਹੋਇਆ ਵੀ ਬੱਸ ਸਟੈਂਡ ਹਾਜੀਪੁਰ 'ਤੇ ਇੱਕ ਐਕਸੀਡੈਂਟ ਹੋਇਆ ਹੈ, ਜਿਸ 'ਤੇ ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਜਾ ਕੇ ਦੇਖਿਆ, ਇੱਕ ਲੇਡੀ ਦੀ ਮੌਕੇ ਡੈਥ ਹੋ ਗਈ ਸੀ। ਮੋਟਰਸਾਈਕਲ ਤੇ ਵੱਡੇ ਟਿੱਪਰ ਦਾ ਆਪਸ ਵਿੱਚ ਐਕਸੀਡੈਂਟ ਹੋਇਆ। ਇਹ ਦੋਵੇਂ ਪਤੀ ਪਤਨੀ ਰਾਧਾ ਸੁਆਮੀ ਸਤਸੰਗ ਬਾਬੇ ਦਾ ਬਿਆਸ ਦਾ ਸਤਸੰਗ ਸੁਣ ਕੇ ਆ ਰਹੇ, ਆਪਣੇ ਪਿੰਡ ਢਾਡੇਕੱਟਵਾਲ ਨੂੰ ਜਾ ਰਹੇ ਸੀ। ਬੱਸ ਸਟੈਂਡ ਦੇ ਬਿਲਕੁਲ ਉੱਪਰ ਇਹ ਐਕਸੀਡੈਂਟ ਹੋਇਆ। ਰੇਖਾ ਰਾਣੀ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਉਹਦਾ ਪਤੀ ਜਿਹੜਾ ਜਗਮੋਹਨ ਸਿੰਘ, ਉਹਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬਾਕੀ ਅਗਲੇਰੀ ਕਾਰਵਾਈ ਜੋ ਵੀ ਉਹ ਵਾਰਸਾਂ ਦੇ ਆਉਣ 'ਤੇ ਜਿੱਦਾਂ ਵੀ ਕਹਿਣਗੇ ਉਹ ਹੋਏਗੀ।